ਲੇਕਿਨ ਇਹ ਕਹਿ ਰਹੇ ਆ ਵੀ ਸਾਡਾ ਪਾਕਿਸਤਾਨ ਨਾਲੋਂ ਸਮਝੌਤਾ ਟੁੱਟ ਚੁੱਕਾ ਹੈ। ਜੇ ਪਾਕਿਸਤਾਨ ਨਾਲੋਂ ਸਮਝੌਤਾ ਟੁੱਟ ਗਿਆ ਹੈ ਤੇ ਦੱਸਣ ਵੀ ਇਹਨੂੰ ਇਹਨਾਂ ਰੱਖਣਾ ਕਿੱਥੇ ਪਾਣੀ ਨੂੰ, ਦੱਸਣ ਕਿਹੜੀ ਝੀਲ 'ਚ ਪੈਣਾ ਹੈ, ਇਹ ਸਾਨੂੰ ਜਵਾਬ ਦੇਣ। ਇਹ ਸਾਡੀ ਬੇਨਤੀ ਆ।
ਹੁਣ ਐਕਸ਼ਨ ਕੀ ਲਿਆ ਗਿਆ ਜੀ ਇੱਥੇ?
ਐਕਸ਼ਨ ਇਹ ਲਿਆ ਗਿਆ ਵੀ ਸਾਡੀ ਇਹਨਾਂ ਬੇਨਤੀ ਕੋਈ ਨਹੀਂ ਸੁਣੀ, ਅਸੀਂ ਆ ਰੋਡ ਰੋਕਾਂਗੇ।
ਠੀਕ
ਜੇ ਹੁਣੇ ਵੀ ਆਣ ਕੇ ਸਾਡੀ ਬੇਨਤੀ ਸੁਣ ਲੈਣਗੇ, ਜਿਸ ਤਰ੍ਹਾਂ ਪਾਣੀ ਇੱਥੋਂ ਜਾ ਰਿਹਾ ਉਹ ਇਸ ਤਰ੍ਹਾਂ ਹੀ ਸੈਣੀ ਵਾਲੇ ਜਿਹੜਾ ਡਿਫੋਸ ਕਰਦੇ ਪਾਣੀ ਛੱਡ ਦੇਣ ਤੇ ਅਸੀਂ ਹੁਣੇ ਧਰਨਾ ਜਿਹੜਾ ਬੰਦ ਕਰ ਲਾਂਗੇ ਜੀ।
ਠੀਕ ਹੈ, ਠੀਕ ਹੈ।
ਤੇ ਜਦੋਂ ਬਰਸਾਤ ਪਈ ਆ, ਲੋਕਾਂ ਦੇ ਸਾਹ ਸੁੱਤੇ ਪਏ ਸੀ। ਹਰੀਕੇ ਹੈੱਡ ਵਰਕ ਦੇ ਉੱਤੇ ਖਲੋਤੇ ਆ। ਅਸੀਂ ਲਗਾਤਾਰ ਇਹਨਾਂ ਨੂੰ ਕਹਿ ਰਹੇ ਹਾਂ ਕਿ ਪਾਣੀ ਨਾਲੋਂ ਨਾਲ ਕ੍ਰਾਸ ਕਰੀ ਜਾਓ, ਪਰ ਇਹਨਾਂ ਨੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਬਹੁਤ ਵੱਡਾ ਐਕਸ਼ਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਤੇ ਹੜ੍ਹ ਪੀੜਤ ਜਥੇਬੰਦੀ ਵੱਲੋਂ ਵੱਡਾ।
ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੰਗਾਲੀ ਵਾਲੇ ਪੁਲ ਤੇ ਮੌਜੂਦ ਹਾਂ, ਜਿੱਥੇ ਕਿ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਅ, ਪੰਜਾਬ, ਬੀਕੇਯੂ ਰਾਜੇਵਾਲ, ਬੀਕੇਯੂ ਬੀਕੇਯੂ ਕ੍ਰਾਂਤੀਕਾਰੀ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ, ਜਿਹੜਾ ਬੰਗਾਲੀ ਵਾਲੇ ਪੁਲ ਤੇ ਜਿਹੜਾ ਰੋਡ ਜਾਮ ਕੇ- ਕਰ ਦਿੱਤਾ ਗਿਆ, ਜਿਹੜਾ ਹਰੀਕੇ ਹੈਡਵਰਕਸ ਨੂੰ ਜਾਂਦਾ। ਇਹਨਾਂ ਦੀ ਜਿਹੜੀ ਮੰਗ ਹੈਗੀ ਹੈ, ਮੰਗ ਕੀ ਹੈ ਕਿ ਜਿਹੜਾ ਹਰੀਕੇ ਹੈਡਵਰਕਸ ਤੋਂ ਅੱਗੇ ਜਿਹੜਾ ਪਾਣੀ ਲਗਾਤਾਰ ਛੱਡਿਆ ਜਾਵੇ, ਕਿਉਂਕਿ ਜਿਹੜਾ ਲਗਾਤਾਰ ਪਾਣੀ ਛੱਡਾਂਗੇ ਤਾਂ ਕਿਸਾਨਾਂ ਦਾ ਨੁਕਸਾਨ ਨਹੀਂ ਹੁੰਦਾ। ਪਾਣੀ ਰੋਕ ਕੇ ਜਦੋਂ ਛੱਡਿਆ ਜਾਂਦਾ ਤੇ ਅੱਗੇ ਜਿਹੜਾ ਵੱਡੇ ਪੱਧਰ ਤੇ ਫਿਰੋਜ਼ਪੁਰ, ਫਾਜ਼ਿਲਕੇ ਦੇ ਕਿਸਾਨ ਜਾਂ ਪਿਛਲੇ ਬੰਨੇ- ਜਿਹੜੇ ਪਿਛਲੇ ਬੰਨੇ ਕਿਸਾਨ ਹੈਗੇ ਕਪੂਰਥਲੇ ਦੇ ਵਿੱਚ, ਜਲੰਧਰ ਦੇ ਵਿੱਚ ਜਾਂ ਕ- ਸੁਲਤਾਨਪੁਰ ਸਾਈਡ ਤੇ ਜਿਹੜੇ ਕਿਸਾਨ ਹੈਗੇ ਆ, ਉਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ। ਕਿ ਤੁਸੀਂ ਲਾਈਵ ਤਸਵੀਰਾਂ ਜਿਹੜਾ ਬੰਗਾਲੀ ਵਾਲ ਤੇ ਪੁਲ ਤੋਂ ਦੇਖ ਰਹੇ ਹੋ, ਇਸ ਟਾਈਮ ਸੜਕ ਜਿਹੜੀ ਜਾਮ ਕਰ ਦਿੱਤੀ ਕਿ ਸੋ ਹੋਰ ਤਸਵੀਰਾਂ ਦੇਖਦੇ ਹਾਂ ਤੇ ਕਰਦੇ ਹਾਂ ਗੱਲਬਾਤ।
ਨੂੰ ਬੇਨਤੀ ਆ ਵੀ ਆਪੋ ਆਪਣੇ ਜਿਹੜੇ ਸਾਧਨ ਆ ਇਸ ਰੋਡ ਤੇ ਲਾਉਣੇ ਸ਼ੁਰੂ ਕਰ ਦਿਓ, ਇੱਥੇ ਰੋਕ ਲਓ ਇੱਕ ਵਾਰੀ। ਪੰਜ ਸੱਤ ਮਿੰਟ ਦਾ ਟਾਈਮ ਆ, ਆਪਾਂ ਇਸ ਰੋਡ ਵਾਲਿਆਂ ਨੂੰ ਦੇਣਾ। ਜੇ ਨਹੀਂ ਕੋਈ ਆਪਣੀ ਆਵਾਜ਼ ਸੁਣਦਾ ਫਿਰ ਆਪਾਂ ਇਹ ਰੋਡ ਬਲੌਕ ਕਰਾਂਗੇ, ਤੇ ਜੇ ਉਸ ਤੋਂ ਵੱਧ ਵੀ ਲੋੜ ਪਈ ਤੇ ਫੇਰ ਆਪਾਂ ਅਗਲਾ ਰੋਡ ਵੀ ਜਿਹੜਾ ਉਹ ਬਲੌਕ ਕਰਨਾ ਪਿਆ ਤਾਂ ਕਰਾਂਗੇ। ਕਿਉਂਕਿ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਵੇਰ ਦੇ ਇਹ ਕੱਲ ਦਾ ਐਲਾਨ ਹੋਇਆ, ਕੱਲ ਦਾ ਆਪਣਾ ਐਲਾਨ ਹੋਇਆ ਵੀ ਅਸੀਂ ਜੇ ਸਾਡੀ ਸੁਣਵਾਈ ਕਿਸੇ ਨੇ ਨਾ ਕੀਤੀ ਤੇ ਅਸੀਂ ਜਿਹੜਾ ਵਾ ਉਹ ਕੋਈ ਵੀ ਐਕਸ਼ਨ ਕੱਢ ਸਕਦੇ ਆ।
ਪ੍ਰਧਾਨ ਜੀ, ਕੀ ਮਸਲੇ ਤੇ ਅੱਜ ਜਿਹੜਾ ਤੁਸੀਂ ਇੱਥੇ ਜਾਮ ਲਾਇਆ?
ਮਸਲੇ ਸਰ ਸਾਡੇ ਇਹ ਆ ਵੀ ਸਾਡਾ ਜਿਹੜਾ ਜਦੋਂ ਹਿਮਾਚਲ ਤੋਂ ਪਾਣੀ ਚੱਲਦਾ ਤੇ ਜਿਹੜਾ ਪਾਣੀ ਹਰੀਕੇ ਹੈੱਡਵਰਕਸ ਤੱਕ ਪਹੁੰਚਦੇ ਨੂੰ ਦੋ ਤਿੰਨ ਦਿਨ ਲੱਗਦੇ ਆ। ਪਰ ਅਸੀਂ ਇਹ ਪ੍ਰਸ਼ਾਸਨ ਨੂੰ ਬੜੀ ਵਾਰ ਸਰਕਾਰ ਨੂੰ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਚੁੱਕੇ ਆ ਵੀ ਜਿਹੜਾ ਇਹ ਹਰੀਕੇ ਹੈੱਡਵਰਕਸ ਤੋਂ ਪਾਣੀ ਰਿਲੀਜ਼ ਕੀਤਾ ਜਾਵੇ, ਉਹਦੇ ਅੱਗੇ ਸਾਡੇ ਕਿਸਾਨ ਦੂਜੇ ਪਾਸੇ ਵੀ ਆ।
ਇੱਥੇ ਆ ਜਾਓ।
ਜਿਹੜਾ ਹੁਸੈਨੀ ਵਾਲਾ, ਉਸ ਤੋਂ ਬਾਅਦ ਹੁਸੈਨੀ ਵਾਲੇ ਤੋਂ ਵੀ ਪਾਣੀ ਜਿਹੜਾ ਉਹ ਰਿਲੀਜ਼ ਕੀਤਾ ਜਾਵੇ। ਪਰ ਜਿਹੜਾ ਪ੍ਰਸ਼ਾਸਨ ਆ ਇਹ ਟਾਸ ਤੋਂ ਮਸ ਨਹੀਂ ਹੁੰਦਾ, ਇਹ ਡਾਫ ਲਾ ਕੇ ਨਹਿਰਾਂ ਨੂੰ ਪਾਣੀ ਦਿੰਦੇ ਆ ਤੇ ਜਿਹੜਾ ਪਿਛਲਾ ਏਰੀਆ ਸਾਡਾ ਡੋਬਦੇ ਆ। ਜਦੋਂ ਇਹ ਪਹਿਲਾਂ ਪਿਛਲੇ ਕਿਸਾਨਾਂ ਨੂੰ, ਹਰੀਕੇ ਤੋਂ ਪਿਛਲੇ ਵਾਲੇ ਕਿਸਾਨਾਂ ਨੂੰ, ਕਪੂਰਥਲਾ, ਤਰਨਤਾਰਨ, ਜਲੰਧਰ, ਇਹ ਜਿਹੜੇ ਏਰੀਏ ਨੂੰ ਡੋਬ ਲੈਂਦੇ ਚੰਗੀ ਤਰ੍ਹਾਂ, ਬੰਨ ਟੁੱਟ ਜਾਂਦੇ ਆ, ਇਹ ਫੇਰ ਇੱਕੇ ਵਾਰ ਇਕੱਤੀ ਦੇ ਇਕੱਤੀ ਦਰ ਚੁੱਕ ਕੇ ਤੇ ਅਗਲੇ ਕਿਸਾਨਾਂ ਨੂੰ ਡੋਬ ਦਿੰਦੇ ਆ। ਫਾਜ਼ਿਲਕਿਆਂ ਤੱਕ ਜਿਹੜੇ ਡੋਬ ਕੇ ਤੇ ਬਾਅਦ ਦੇ ਵਿੱਚ ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਨੂੰ ਮੁਆਵਜ਼ਾ ਦਿੰਦੇ ਆ। ਨਿਗੂਣਾ ਮੁਆਵਜ਼ਾ ਜਿਹੜਾ ਉਹ ਵੀ ਕਿਸਾਨਾਂ ਨੂੰ ਨਹੀਂ ਮਿਲਦਾ, ਫਸਲਾਂ ਵੀ ਡੁੱਬ ਜਾਂਦੀਆਂ ਵਾ, ਮਰ ਜਾਂਦੀਆਂ ਤੇ ਆਰਥਿਕ ਮੰਦੀ ਦੇ ਵਿੱਚੋਂ ਕਿਸਾਨ ਗੁਜ਼ਰਦੇ ਆ। ਇਹਦੇ ਵਾਸਤੇ ਬੇਨਤੀਆਂ ਕਰਨ ਵਾਸਤੇ ਅਸੀਂ ਬੜੇ ਦਿਨਾਂ ਤੋਂ ਲੱਗੇ ਆ, ਪਰ ਅੱਜ ਕੱਲ ਅਸੀਂ ਮੀਟਿੰਗ ਕਰਕੇ ਅੱਜ ਦਾ ਐਕਸ਼ਨ ਕੀਤਾ ਸੀ ਵੀ ਅੱਜ ਅਸੀਂ ਪ੍ਰਸ਼ਾਸਨ ਸ਼ਹਿਰ ਸਾਡੇ ਨਾਲ ਗੱਲ ਕਰਨ ਆਵੇ, ਪਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਅਜੇ ਤੱਕ ਨਾ ਸਿਵਲ ਦਾ ਨਾ ਪੁਲਿਸ ਦਾ ਕੋਈ ਅਧਿਕਾਰੀ ਸਾਡੇ ਤੱਕ ਨਹੀਂ ਪਹੁੰਚਿਆ। ਇਸ ਕਰਕੇ ਸਾਨੂੰ ਮਜਬੂਰਨ ਰੋਡ ਤੇ ਆਉਣਾ ਪਿਆ ਵਾ। ਤੇ ਅਗਲੀ ਜਿਹੜੀ ਸਾਡੀ ਰਣਨੀਤੀ, ਜੇ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਕੇ ਕੋਈ ਸਾਡੀ ਗੱਲਬਾਤ ਕਰਕੇ ਮਸਲੇ ਦਾ ਹੱਲ ਨਹੀਂ ਕਰਦੇ ਤੇ ਫੇਰ ਅਸੀਂ ਕੱਲ ਦਾ ਐਲਾਨ ਕੀਤਾ, ਅੱਜ ਨਹੀਂ ਕੀਤਾ, ਇਹ ਕੱਲ ਦਾ ਹੀ ਸਾਡਾ ਐਲਾਨ ਆ ਵੀ ਸਾਨੂੰ ਨੈਸ਼ਨਲ ਹਾਈਵੇ ਰੋਕਣਾ ਪਿਆ ਤੇ ਰੋਕਾਂਗੇ।
ਉਹ ਹੁਣ ਕਿਹੜਾ ਰੋਡ ਰੋਡ ਬਲੌਕ ਕੀਤਾ ਗਿਆ ਜੀ?
ਅਜੇ ਅਸੀਂ ਜਿਹੜਾ ਹਰੀਕਿਆਂ ਤੋਂ ਜਿਹੜਾ ਹੈੱਡਵਰਕਸ ਰਾਹੀਂ ਸੜਕ ਆਉਂਦੀ ਉਸ ਨੂੰ ਬਲੌਕ ਕੀਤਾ, ਨੈਸ਼ਨਲ ਹਾਈਵੇ ਨੂੰ ਅਸੀਂ ਅਜੇ ਬਲੌਕ ਨਹੀਂ ਕੀਤਾ।
ਕਿਹੜੇ ਕਿਹੜੇ ਜਥੇਬੰਦੀਆਂ ਵੱਲੋਂ ਜੀ?
ਇਹ ਜਥੇਬੰਦੀਆਂ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਚਾਰ ਪੰਜ ਜਥੇਬੰਦੀਆਂ ਨੇ।
ਠੀਕ। ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਸਾਰੇ ਮਸਲੇ ਤੇ?
ਹਾਂਜੀ, ਅਸੀਂ ਕਹਿਣਾ ਇਹ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਸਵੇਰ ਦੀਆਂ ਅਪੀਲਾਂ ਕਰ ਰਹੇ ਆ ਵੀ ਸਾਡੀ ਬੇਨਤੀ ਸੁਣੋ।
ਹਾਂਜੀ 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 ਹਾਂਜੀ
ਸਾਡੀ ਮੰਗ ਐਡੀ ਵੱਡੀ ਕੋਈ ਨਹੀਂ, ਸਾਡੀ ਸਿਰਫ ਮੰਗ ਹੈ ਜਿਹੜੇ ਹੜ੍ਹਾਂ ਦਾ ਜਿਹੜਾ ਖਤਰਾ ਆ, ਇਹ ਪਹਿਲੋਂ ਦਾ ਹਰੀਕੇ ਹੈਡ ਤੇ ਡੱਕ ਕੇ ਪਿਛਲੇ ਪਿੰਡ ਡੋਬ ਦਿੰਦੇ ਆ, ਫੇਰ ਇਹ ਕੀ ਕਰਦੇ, ਸਾਰਾ ਪਾਣੀ ਛੱਡ ਕੇ ਤੇ ਸੈਣੀ ਵਾਲੇ ਜਿਹੜਾ ਪਾਣੀ ਆ ਉੱਥੋਂ ਨਿਕਾਸ ਨਹੀਂ ਕਰਦੇ, ਫੇਰ ਪਿਛਲਾ ਇਲਾਕਾ ਡੋਬ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਮੁੜ ਕੇ ਰਲ ਕੇ ਜਿਹੜਾ ਪ੍ਰਸ਼ਾਸਨ ਏ ਇਹ ਖਰਾਬਾ ਖਾਂਦੇ ਨੇ, ਮਨਜ਼ੂਰ ਕਰਾ ਕੇ ਪੈਸੇ ਤੇ ਖਰਾਬਾ ਖਾਂਦੇ ਨੇ। ਸਾਡੀ ਇਹ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਆ, ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਆ ਵੀ ਮੁੜ ਕੇ ਸਾਨੂੰ ਕਹਿੰਦੇ ਜੇ ਰੋਡ ਜਾਮ ਕਰਦੇ ਆ। ਸਾਡੀ ਭਰਾਵੋ ਮਜਬੂਰੀ ਆ, ਅਸੀਂ ਮਜਬੂਰੀ ਕਾਰਨ ਸਵੇਰ ਦੀ ਅਪੀਲਾਂ ਕਰਦੇ ਰਹੇ ਆ ਵੀ ਇੱਥੋਂ ਵੀ ਜਿੰਨਾ ਪਾਣੀ ਇੱਥੋਂ ਜਾ ਰਿਹਾ ਹੈ, ਸੈਣੀ ਵਾਲਿਆਂ ਨੂੰ ਜਿਹੜਾ ਪਾਣੀ ਹੈ ਸੈਣੀ ਵਾਲਿਆਂ ਨੂੰ ਪਾਣੀ ਛੱਡਿਆ ਜਾਵੇ।
ਹਾਂਜੀ।
ਲੇਕਿਨ ਇਹ ਕਹਿ ਰਹੇ ਆ ਵੀ ਸਾਡਾ ਪਾਕਿਸਤਾਨ ਨਾਲੋਂ ਸਮਝੌਤਾ ਟੁੱਟ ਚੁੱਕਾ ਹੈ। ਜੇ ਪਾਕਿਸਤਾਨ ਨਾਲੋਂ ਸਮਝੌਤਾ ਟੁੱਟ ਗਿਆ ਹੈ ਤੇ ਦੱਸਣ ਵੀ ਇਹਨੂੰ ਇਹਨਾਂ ਰੱਖਣਾ ਕਿੱਥੇ ਪਾਣੀ ਨੂੰ, ਦੱਸਣ ਕਿਹੜੀ ਝੀਲ 'ਚ ਪੈਣਾ ਹੈ, ਇਹ ਸਾਨੂੰ ਜਵਾਬ ਦੇਣ। ਇਹ ਸਾਡੀ ਬੇਨਤੀ ਆ।
ਹੁਣ ਐਕਸ਼ਨ ਕੀ ਲਿਆ ਗਿਆ ਜੀ ਇੱਥੇ?
ਅਕਸਰ ਇਹ ਲਿਆ ਗਿਆ ਵੀ ਸਾਡੀ ਇਹਨਾਂ ਬੇਨਤੀ ਕੋਈ ਨਹੀਂ ਸੁਣੀ, ਅਸੀਂ ਆ ਰੋਡ ਰੋਕਾਂਗੇ।
ਠੀਕ
ਜੇ ਹੁਣੇ ਵੀ ਆਣ ਕੇ ਸਾਡੀ ਬੇਨਤੀ ਸੁਣ ਲੈਣਗੇ, ਜਿਸ ਤਰ੍ਹਾਂ ਪਾਣੀ ਇੱਥੋਂ ਜਾ ਰਿਹਾ ਉਹ ਇਸ ਤਰ੍ਹਾਂ ਹੀ ਸੈਣੀ ਵਾਲਿਓ ਜਿਹੜਾ ਡਿਫੋਸ ਕਰਦੇ ਪਾਣੀ ਛੱਡ ਦੇਣ ਤੇ ਅਸੀਂ ਹੁਣੇ ਧਰਨਾ ਜਿਹੜਾ ਬੰਦ ਕਰ ਲਾਂਗੇ ਜੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ, ਓਕੇ।
ਹਾਂਜੀ।
ਸੋ ਇੱਥੇ ਦੇਖ ਸਕਦੇ ਹਾਂ ਕਿਸਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਔਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਬੀਕੇਯੂ ਰਾਜੇਵਾਲ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਐਕਸ਼ਨ ਲਿਖਦਾ ਹੋਇਆ, ਜਿਹੜਾ ਇੱਥੇ ਹਰੀਕੇ ਬਾਈਪਾਸ ਤੇ ਜਿਹੜਾ ਹਰੀਕੇ ਹੈੱਡ ਨੂੰ ਜਾਂਦਾ ਰਸਤਾ ਜਾਂਦਾ, ਉਹ ਪੂਰੀ ਤਰ੍ਹਾਂ ਬਲੌਕ ਕਰ ਦਿੱਤਾ ਗਿਆ। ਤੁਸੀਂ ਬੱਸਾਂ ਵੀ ਦੇਖ ਸਕਦੇ, ਜਿਹੜੇ ਬੱਸਾਂ ਵੀ ਰੁਕ ਗਈਆਂ ਹੈਗੀਆਂ, ਸਾਰੀ ਆਵਾਜਾਈ ਬੰਦ ਕਰ ਦਿੱਤੀ ਗਈ। ਸੋ ਇੱਥੇ ਹੁਣ ਫਿਲਹਾਲ ਜਿਹੜੀ ਧਰਨੇ ਦੀ ਤਿਆਰੀ ਕੀਤੀ ਜਾ ਰਹੀ, ਰੋਡ ਬਲੌਕ ਕੀਤਾ ਗਿਆ। ਸੋ ਸਾਰੀ ਤੁਸੀਂ ਤਸਵੀਰਾਂ ਦੇਖ ਸਕਦੇ ਕਿ ਇਸ ਸਮੇਂ ਜਿਹੜਾ ਹਰੀਕੇ ਮਖੂ ਤੋਂ ਜਿਹੜਾ ਹਰੀਕੇ ਹੈਡਵਰਕਸ ਨੂੰ ਰਸਤਾ ਜਾਂਦਾ, ਉਹ ਪੂਰੀ ਤਰ੍ਹਾਂ ਬਲੌਕ ਕਰ ਦਿੱਤਾ ਗਿਆ। ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਸੀ, ਲੇਕਿਨ ਪ੍ਰਸ਼ਾਸਨ ਨੇ, ਅਫਸਰਾਂ ਨੇ ਜੋ ਕੋਈ ਗੱਲਬਾਤ ਨਹੀਂ ਸੁਣੀ। ਸੋ ਉਸ ਚੀਜ਼ ਨੂੰ ਲੈ ਕੇ ਜਿਹੜਾ ਫਿਲਹਾਲ ਜਿਹੜਾ ਹਰੀਕੇ ਹੈਡਵਰਕਸ ਨੂੰ ਜਿਹੜਾ ਰਸਤਾ ਜਾਂਦਾ ਹੈਗਾ ਬਾਈਪਾਸ ਹਰੀਕੇ ਤੋਂ ਨੇੜੇ, ਜਿਹੜਾ ਇੱਥੋਂ ਮਖੂ ਤੋਂ ਨਿਕਲਦਾ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਦੁਕਾਨਾਂ ਢਾਈਆਂ ਗਈਆਂ ਸੀ, ਜਿੱਥੇ ਆਹ ਤੁਸੀਂ ਦੇਖ ਸਕਦੇ ਜੀ ਤਸਵੀਰਾਂ, ਬੰਗਾਲੀ ਵਾਲੇ ਪੁਲ ਤੋਂ ਹੇਠਲੇ ਬੰਨੇ ਜਿਹੜਾ ਰਸਤਾ ਪੂਰੀ ਤਰ੍ਹਾਂ ਬਲੌਕ ਕਰ ਦਿੱਤਾ ਗਿਆ ਇੱਕ ਸਾਈਡ।
ਜਿੰਨੇ ਵੀ ਹੜ੍ਹ ਪੀੜਤ ਜਿਹੜੇ ਨੌਜਵਾਨ ਵੀਰ ਆ, ਉਹਨਾਂ ਨੂੰ ਬੇਨਤੀ ਆ, ਨੌਜਵਾਨਾਂ ਨੂੰ ਬੇਨਤੀ ਆ ਵੀ ਕਿਸੇ ਵੀ ਵੀਰ ਨੇ ਹੁੱਲੜਬਾਜ਼ੀ ਨਹੀਂ ਕਰਨੀ, ਨਾ ਹੀ ਕਿਸੇ ਨਾਲ ਆਪਾਂ ਬਹਿਸਣਾ ਵਾ।
ਸੋ ਦੇਖ ਸਕਦੇ ਤੁਸੀਂ ਇਸ ਟਾਈਮ ਮੌਕੇ ਦੀਆਂ ਤਸਵੀਰਾਂ, ਜਿਹੜਾ ਬੰਗਾਲੀ ਵਾਲੇ ਪੁਲ ਦੇ ਕੋਲੇ ਜਿਹੜਾ ਹਰੀਕੇ ਹੈਡਵਰਕਸ ਨੂੰ ਰਸਤਾ ਜਾਂਦਾ ਤੇ ਦੂਸਰੇ ਬੰਨੇ ਜਿਹੜਾ ਅੱਗੇ ਜਿਹੜਾ ਇੱਕ ਸਾਈਡ ਜਿਹੜੀ ਹੈਗੀ ਏ, ਦੂਸਰੇ ਬੰਨੇ ਆਉਂਦੀ ਆਪਣੀ ਅੱਗੇ ਅੰਮ੍ਰਿਤਸਰ ਸਾਹਿਬ ਤੋਂ, ਉਹ ਵੀ ਜਿਹੜੀ ਰੋਡ ਜਿਹੜੀ ਉਹ ਵੀ ਜਿਹੜੀ ਸੜਕ ਉਹ ਬੰਦ ਕਰ ਦਿੱਤੀ।
ਕੋਈ ਵੀਰ ਜੋ ਮਰਜ਼ੀ ਕਹੀ ਜਾਵੇ, ਆਪਾਂ ਸ਼ਾਂਤਮਈ ਪ੍ਰੋਟੈਸਟ ਕਰਨਾ ਵਾ, ਕਿਸੇ ਦੇ ਸ਼ਾਨ ਦੇ ਖਿਲਾਫ ਨਹੀਂ ਬੋਲਣਾ ਆਪਾਂ।
ਕਿ ਤਸਵੀਰਾਂ ਤੁਹਾਡੇ ਨਾਲ ਬੰਗਾਲੀ ਵਾਲੇ ਪੁਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿਸ ਤਰ੍ਹਾਂ ਕਿਸਾਨਾਂ ਵੱਲੋਂ, ਪੀੜਤ ਕਿਸਾਨਾਂ ਵੱਲੋਂ ਜਿਹੜਾ ਮੰਗ ਮੰਗਾਂ ਨਾ ਮੰਨਣ ਤੇ ਜਿਹੜਾ ਇਸ ਟਾਈਮ ਆਪਣਾ ਦਰੀਆਂ ਵਿਛਾ ਕੇ ਸੜਕ ਤੇ ਜਿਹੜਾ ਆਪਣਾ ਰੋਸ ਮੁਜ਼ਾਹਰਾ ਜਿਹੜਾ ਕਰ ਦਿੱਤਾ ਗਿਆ ਹੈ, ਸੜਕ ਨੂੰ ਬਲੌਕ ਕਰ ਦਿੱਤਾ ਗਿਆ।
ਸਪੀਕਰ ਦੀ ਆਵਾਜ਼ ਸਹੀ ਤਰ੍ਹਾਂ ਜਾਵੇ।
ਪੂਰੀ ਤਰ੍ਹਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਦਿਓ ਤੇ ਮਸਲਾ ਦੱਸ ਦਿਓ ਸਾਰਾ ਕੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਪ੍ਰਧਾਨ ਜੀ। ਮਸਲਾ ਬਹੁਤ ਗੰਭੀਰ ਆ, ਜੋ ਪਿਛਲੇ ਦਿਨੀ ਪਿਛਲਾ ਇੱਕ ਮਹੀਨਾ ਪਹਾੜਾਂ ਦੇ ਵਿੱਚ ਬਰਸਾਤ ਪਈ ਆ, ਤੇ ਜਦੋਂ ਬਰਸਾਤ ਪਈ ਆ ਲੋਕਾਂ ਦੇ ਸਾਹ ਸੁੱਤੇ ਪਏ ਸੀ। ਹਰੀਕੇ ਹੈੱਡਵਰਕ ਦੇ ਉੱਤੇ ਖਲੋਤੇ ਆ। ਅਸੀਂ ਲਗਾਤਾਰ ਇਹਨਾਂ ਨੂੰ ਕਹਿ ਰਹੇ ਹਾਂ ਕਿ ਪਾਣੀ ਨਾਲੋਂ ਨਾਲ ਕ੍ਰਾਸ ਕਰੀ ਜਾਓ, ਪਰ ਇਹਨਾਂ ਨੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਬਹੁਤ ਵੱਡਾ ਐਕਸ਼ਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਤੇ ਹੜ੍ਹ ਪੀੜਤ ਜਥੇਬੰਦੀ ਵੱਲੋਂ ਵੱਡਾ ਐਕਸ਼ਨ ਕੀਤਾ, ਵੱਡਾ ਐਕਸ਼ਨ ਕੀਤਾ।
ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਆਣ ਕੇ ਪੰਡਾਲ 'ਚ ਬੈਠੋ ਦਸ ਮਿੰਟ। ਆਪਾਂ ਜ਼ਿਮੀਂਦਾਰ ਆ, ਆਪਾਂ ਇੰਨੀ ਵੀ ਧੁੱਪ ਦੀ ਪਰਵਾਹ ਨਹੀਂ ਕਰਨੀ ਜੀ।
ਉਹ ਐਕਸ਼ਨ ਦੇ ਵਿੱਚੋਂ ਅੱਜ ਕੁਝ ਦਰ ਜਿਹੜੇ ਆ ਉਹ ਚਲਾਏ ਇਹਨਾਂ ਨੇ। ਅਸੀਂ ਆਨੇ ਆ ਕਿ ਤੁਸੀਂ ਵੇਖੋ ਕਿ ਜਦੋਂ ਲੋਕ ਆਉਣਗੇ ਉਦੋਂ ਹੀ ਦਰ ਚਲਾਉਣੇ, ਪਹਿਲਾਂ ਮਗਰ ਲੋਕਾਂ ਨੂੰ ਇਹ ਡੋਬਦੇ ਆ ਤੇ ਮੁੜ ਕੇ ਹਰੀਕੇ ਹੈੱਡਵਰਕ ਤੋਂ ਅਗਲੇ ਬੰਨੇ ਉਹਨਾਂ ਨੂੰ ਰੋੜ ਦਿੰਦੇ ਆ।
ਹੂੰ
ਇਸ ਕਰਕੇ ਅਸੀਂ ਅੱਜ ਆਏ ਆ ਕਿ ਲੋਕ ਨਾ ਡੁੱਬਣ ਤੇ ਨਾ ਰੁੜਨ। ਅਗਲੇ ਬੰਨੇ ਸੈਣੀ ਵਾਲੇ ਤੱਕ ਸਭ ਸਾਡੇ ਕਿਸਾਨ ਆ, ਮਜ਼ਦੂਰ ਆ। ਇਸੇ ਤਰ੍ਹਾਂ ਗੋਇੰਦਵਾਲ ਤੋਂ ਲੈ ਕੇ ਗਾਂਹ ਢਿਲਵਾਂ ਤੱਕ, ਗਾਂਹ ਅਗਲੇ ਬੰਨੇ ਸਾਰਾ ਹਰਗੋਬਿੰਦਪੁਰ ਸਾਹਿਬ ਤੱਕ ਸਾਡਾ ਸਾਡਾ ਕਿਸਾਨ ਮਜ਼ਦੂਰ ਆ।
ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹਦਾ ਪਾਣੀ ਨਾਲੋਂ ਨਾਲ ਰਿਲੀਜ਼ ਕੀਤਾ ਜਾਵੇ। ਜਿਹੜਾ ਸਰਕਾਰ ਨੂੰ ਮੁੜ ਕੇ ਖਰਾਬੇ ਮੁਆਵਜ਼ੇ ਉਧਰ ਧਿਆਨ ਦੇਣ ਤੋਂ ਬਜਾਏ ਇਹ ਪਾਣੀ ਤੇ ਧਿਆਨ ਦੇ ਕੇ ਤੇ ਪਾਣੀ ਨਾਲੋਂ ਨਾਲ ਰਿਲੀਜ਼ ਕੀਤਾ ਜਾਵੇ, ਨਹੀਂ ਤੇ ਸਾਨੂੰ ਇਹਦੋਂ ਕੋਈ ਵੱਡਾ ਐਕਸ਼ਨ ਨਾ ਲੈਣਾ ਪਵੇ। ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਥੋੜਾ ਜਿਹਾ ਧਿਆਨ ਦਿੱਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।